ਆਓ ਸਾਧ ਸੰਗਤ ਜੀ, ਆਪਾਂ ਉਹ ਖੰਡੇ ਵਾਲੇ ਬਾਪੂ ਦੀਆਂ ਹੋਰ ਸਾਧ ਸੰਗਤ ਜੀ ਇੱਕ ਦੋ ਝਲਕਾਂ ਉਹਨਾਂ ਦੀਆਂ ਸਾਧ ਸੰਗਤ ਜੀ ਕਰੀਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਸਾਧ ਸੰਗਤ ਜੀ ਆਪਾਂ ਕੀ ਵਡਿਆਈਆਂ ਕਰ ਸਕਦੇ ਹਾਂ। ਸਾਧ ਸੰਗਤ ਜੀ, ਉਹਨਾਂ ਦੀਆਂ ਵਡਿਆਈਆਂ ਆਪਾਂ ਕੀ ਕਰ ਲਵਾਂਗੇ। ਸਾਧ ਸੰਗਤ ਜੀ, ਕਿੰਨਾ ਪਿਆਰ ਕਰਦੇ ਨੇ ਸੰਗਤਾਂ ਨੂੰ। ਸਾਧ ਸੰਗਤ ਜੀ, ਕਿੰਨਾ ਪਿਆਰ ਕਰਦੇ ਨੇ ਗੁਰੂ ਦੇ ਪਿਆਰਿਓ। ਸ਼ਰਧਾ ਚਾਹੀਦੀ ਆ, ਵਿਸ਼ਵਾਸ ਚਾਹੀਦਾ। ਸਾਧ ਸੰਗਤ ਜੀ, ਫੁੱਲ ਉੱਥੇ ਲੱਗਦੇ ਆ ਜਿੱਥੇ ਸਾਧ ਸੰਗਤ ਜੀ ਪਾਣੀ ਪਿਆ ਕਰਦਾ ਹੈ। ਸਾਧ ਸੰਗਤ ਜੀ, ਫੁੱਲ ਉੱਥੇ ਲੱਗਦੇ ਜਿੱਥੇ ਪਾਣੀ ਪੈਂਦਾ ਹੈ। ਗੁਰੂ ਦੇ ਪਿਆਰਿਓ, ਫੁੱਲ ਤਾਂ ਉੱਥੇ ਲੱਗਦੇ ਜਿੱਥੇ ਪਾਣੀ ਪੈਂਦਾ ਹੈ। ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉੱਥੇ ਦਰਸ਼ਨ ਦਿੰਦੇ ਆ ਜਿੱਥੇ ਭਾਵਨਾ ਨੂੰ ਪਾਣੀ ਪੈਂਦਾ। ਸਾਧ ਸੰਗਤ ਜੀ, ਭਾਵਨਾ ਨੂੰ, ਭਾਵਨਾ ਵਾਲਾ ਪਾਣੀ ਪੈਂਦਾ। ਸਾਧ ਸੰਗਤ ਜੀ, ਭਾਵਨਾ ਬਣਾਓ ਮਨ ਦੇ ਵਿੱਚ। ਆਓ ਗੁਰੂ ਦੇ ਪਿਆਰਿਓ, ਤੁਹਾਡੇ ਹੀ ਸਾਧ ਸੰਗਤ ਜੀ ਇੱਥੋਂ ਨਗਰ ਦੀ ਗੁਰੂ ਦੇ ਪਿਆਰਿਓ ਇੱਕ ਗਾਥਾ ਚੱਲਦੀ ਸਾਧ ਸੰਗਤ ਜੀ, ਤਕਰੀਬਨ 1.5 ਸਾਲ ਸਾਧ ਸੰਗਤ ਜੀ ਪੁਰਾਣੀ ਹੈ। ਸਾਧ ਸੰਗਤ ਜੀ, ਕੋਈ ਬਜ਼ੁਰਗ ਬਾਬਾ ਗੁਰੂ ਦੇ ਪਿਆਰਿਓ ਇੱਕ ਵਾਰ ਗੁਰੂ ਰਾਮਦਾਸ ਜੀ ਦੇ ਦਰਸ਼ਨ ਕੀਤੇ ਸਨ। ਸਾਧ ਸੰਗਤ ਜੀ, ਉਸ ਤੋਂ ਬਾਅਦ ਦੇ ਵਿੱਚ ਜਾਂਦੇ ਤਾਂ ਹੋਰ ਵੀ ਥਾਵਾਂ 'ਤੇ ਰਹੇ ਸਾਧ ਸੰਗਤ ਜੀ, ਪਰ ਬਾਬਾ ਦੀਪ ਸਿੰਘ ਜੀ ਦਾ ਸਾਧ ਸੰਗਤ ਜੀ ਉਹ ਨਜ਼ਾਰਾ ਤੱਕਿਆ। ਸੰਗਤਾਂ ਦੱਸਦੀਆਂ ਕਿ ਬਾਪੂ ਜੀ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਦੋਂ ਲੋਕ ਚੁਪਹਿਰੇ ਕੱਟਦੇ ਆ, ਸੰਗਤਾਂ ਚੁਪਹਿਰੇ ਕੱਟਦੀਆਂ, ਬੱਸ ਅੱਡੇ ਤੋਂ ਲੈ ਕੇ ਤੇ ਸ਼ਹੀਦਾਂ ਸਾਹਿਬ ਤੱਕ ਸਾਧ ਸੰਗਤ ਜੀ ਬਾਪੂ ਨੂੰ ਦੱਸਦੀਆਂ, ਬੱਸ ਅੱਡੇ ਤੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ ਸੰਗਤਾਂ ਪਰੜੀਆਂ ਦੇ ਉੱਤੇ, ਸੜਕਾਂ ਦੇ ਉੱਤੇ ਸਾਧ ਸੰਗਤ ਜੀ ਬੈਠੀਆਂ ਹੁੰਦੀਆਂ ਕੱਪੜੇ ਵਿਛਾ ਕੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਆਖੋ ਫਿਰ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਜਦੋਂ ਬਾਬਾ ਜੀ ਨੂੰ ਇਸ ਤਰ੍ਹਾਂ ਕਰਕੇ ਦੱਸਿਆ ਆ ਗੁਰੂ ਦੇ ਪਿਆਰਿਓ, ਬਾਬਾ ਕਹਿਣ ਲੱਗਾ, ਚੰਗਾ ਪਰ ਤੁਸੀਂ ਜਾਂਦੇ ਆ, ਮੈਨੂੰ ਇੱਕ ਤਸਵੀਰ ਤਾਂ ਲਿਆ ਦਿਓ, ਉਹਨਾਂ ਦੀ ਫੋਟੋ ਤਾਂ ਲਿਆ ਦਿਓ। ਸਾਧ ਸੰਗਤ ਜੀ ਫੋਟੋ ਮੰਗਵਾ ਲਈ। ਘਰ ਦੇ ਵਿੱਚ ਸਾਧ ਸੰਗਤ ਜੀ ਇੱਕ ਵੱਖਰਾ ਕਮਰਾ ਬਣਾ ਲਿਆ, ਬਾਬਾ ਜੀ ਦਾ ਆਸਣ ਲਾਇਆ, ਸਿਰਹਾਣਾ ਲਾਇਆ। ਸਾਧ ਸੰਗਤ ਜੀ, ਚਾਹੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਫੋਟੋ ਦੀ ਜਿਹੜੀ ਪੂਜਾ ਕਰਨੀ ਹੈ, ਸਾਧ ਸੰਗਤ ਜੀ ਇਹਦੇ ਵਿੱਚ ਮਨ੍ਹਾ ਕੀਤਾ ਵਿਆ ਹੈ ਕਿ ਫੋਟੋਆਂ ਨੂੰ ਨਹੀਂ ਮੰਨਣਾ, ਬੁੱਤ ਪ੍ਰਸਤੀ ਹੈ ਭਾਈ, ਨਹੀਂ ਮੰਨਣਾ ਇਹਨਾਂ ਨੂੰ।
ਪਰ ਸਾਧ ਸੰਗਤ ਜੀ ਬਿਲਕੁਲ ਸੱਚਾਈ ਦੀ ਗੱਲ ਹੈ, ਨਹੀਂ ਮੰਨਣਾ ਭਾਈ, ਇਹਨਾਂ ਨੂੰ ਨਹੀਂ ਮੰਨਣਾ, ਬੁੱਤਾਂ ਨੂੰ ਨਹੀਂ ਮੰਨਣਾ, ਫੋਟੋਆਂ ਨੂੰ ਨਹੀਂ ਮੰਨਣਾ। ਪਰ ਕੀ ਕਰੀਏ ਸਾਧ ਸੰਗਤ ਜੀ, ਮੰਨਣਾ ਤਾਂ ਨਹੀਂ ਸਾਧ ਸੰਗਤ ਜੀ, ਪਰ ਧੰਨੇ ਵਾਂਗੂ ਸਾਧ ਸੰਗਤ ਜੀ ਪੱਥਰਾਂ ਦੇ ਵਿੱਚੋਂ ਕਿੱਥੇ ਰੱਬ ਮਿਲਦਾ, ਪਰ ਸਾਧ ਸੰਗਤ ਜੀ ਧੰਨੇ ਦੀ ਭਾਵਨਾ ਨੇ ਪੱਥਰ ਦੇ ਵਿੱਚੋਂ ਵੀ ਪ੍ਰਗਟ ਕਰਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਪੂ ਦੀ ਸ਼ਰਧਾ ਭਾਵਨਾ ਨੂੰ ਫੁੱਲ ਸਾਧ ਸੰਗਤ ਜੀ, ਫੁੱਲ ਉੱਥੇ ਲੱਗਦੇ ਨੇ ਜਿੱਥੇ ਪਾਣੀ ਪੈਂਦਾ। ਸਾਧ ਸੰਗਤ ਜੀ ਫੁੱਲ ਉੱਥੇ ਲੱਗਦੇ ਨੇ ਜਿੱਥੇ ਪਾਣੀ ਪੈਂਦਾ। ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਉੱਥੇ ਆਉਂਦੀ ਹੈ ਜਿੱਥੇ ਫੁੱਲ ਰੂਪੀ ਸਾਧ ਸੰਗਤ ਜੀ, ਜਿੱਥੇ ਨਾਮ ਰੂਪੀ, ਜਿੱਥੇ ਸ਼ਰਧਾ ਰੂਪੀ ਪਾਣੀ ਪੈਂਦਾ ਸਾਧ ਸੰਗਤ ਜੀ ਉੱਥੇ ਆਉਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਰਧਾ ਦਾ ਪਾਣੀ ਸਾਧ ਸੰਗਤ ਜੀ, ਪ੍ਰੇਮ ਦਾ ਪਾਣੀ। ਸੁਣ ਲਿਓ ਸਭੈ ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਪਾਤਸ਼ਾਹ ਕਹਿੰਦੇ ਮੈਂ ਸੱਚ ਦੱਸਦਾ, ਸਾਚ ਕਿਹੋ ਸੁਣ ਲਿਓ ਸਭੈ, ਸਾਰੇ ਸੁਣ ਲਓ ਭਾਈ, ਜਿਨ੍ਹਾਂ ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਪ੍ਰਭੂ ਨੂੰ ਪਾ ਲਿਆ। ਬਾਬਾ ਜੀ ਰੋਜ਼ ਯਾਦ ਕਰਦਾ ਤੇ ਸਾਧ ਸੰਗਤ ਜੀ ਨਾਲੇ ਹੰਝੂ ਕੇਰਦਾ, ਮਨ ਭਰਿਆ ਆਉਂਦਾ, ਸੱਚੇ ਪਾਤਸ਼ਾਹ ਬੱਸ ਅੱਡੇ ਤੋਂ ਲੈ ਕੇ ਤੇ ਤੁਹਾਡੇ ਦਰਬਾਰ ਤੱਕ ਸੰਗਤ ਮਹਾਰਾਜ ਜੀ ਸੜਕ ਦੇ ਉੱਤੇ ਹੀ ਬੈਠ ਜਾਂਦੀ ਆ। ਬਾਬਾ ਜੀ ਤਕਰੀਬਨ 1.5-2 ਕਿਲੋਮੀਟਰ ਬਣ ਜਾਂਦਾ, ਇੰਨੀ ਦੂਰ ਤੱਕ ਸੰਗਤ ਬੈਠ ਜਾਂਦੀ ਹੈ। ਗੁਰੂ ਦੇ ਪਿਆਰਿਓ, ਹੁਣ ਧਿਆਨ ਹੀ ਉੱਧਰ ਹੋ ਗਿਆ ਕਿ ਬਾਬਾ ਜੀ ਗੁਰੂ ਰਾਮਦਾਸ ਜੀ ਦੀ ਨਗਰੀ ਤਾਂ ਗਏ ਆ ਤੇ ਸੱਚੇ ਪਾਤਸ਼ਾਹ ਤੁਹਾਡੇ ਨਹੀਂ ਦਰਸ਼ਨ ਕੀਤੇ। ਹੁਣ ਗੁਰੂ ਰਾਮਦਾਸ ਜੀ ਦਾ ਧਿਆਨ ਧਰ ਲਿਆ। ਕਹਿੰਦੇ ਗੁਰੂ ਰਾਮਦਾਸ ਜੀ, ਮੈਂ ਸੁਣਿਆ ਕਿ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਵੀ ਨੇੜੇ ਹੀ ਹੈ, ਤੁਹਾਡੀ ਪਰਕਰਮਿਆਂ ਦੇ ਵਿੱਚ ਮੈਂ ਇੱਕ ਵਾਰੀ ਉਹਨਾਂ ਦੇ ਦਰਸ਼ਨ ਕੀਤੇ ਸੀ ਮਹਾਰਾਜ ਜੀ, ਮੈਨੂੰ ਪਤਾ ਹੁੰਦਾ ਤਾਂ ਮੈਂ ਉਹਨਾਂ ਦੇ ਦਰਸ਼ਨ ਕਰ ਆਉਂਦਾ। ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਹੋ ਸਕਦੇ ਆ। ਕਿਤੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਕਰਾਓ, ਕਿਤੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕਰਦਾ। ਸਾਧ ਸੰਗਤ ਜੀ ਹੁਣ ਗੁਰੂ ਦੇ ਪਿਆਰਿਓ ਹਰੇਕ ਹਫ਼ਤੇ ਉਹਨਾਂ ਦਾ ਪਰਿਵਾਰ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾਂਦਾ। ਪਰ ਜਦੋਂ ਵੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਐਤਵਾਰ ਦੇ ਐਤਵਾਰ ਜਾਂਦਾ, ਗੁਰੂ ਦੇ ਪਿਆਰਿਓ ਇਹ ਬਾਬਾ ਮਨ ਭਰ ਆਉਂਦਾ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਨ ਭਰਿਆ ਆਉਂਦਾ। ਸਾਧ ਸੰਗਤ ਜੀ ਬਾਬਾ ਕਹਿ ਦਿੰਦਾ ਕਿ ਮੇਰੀ ਵੀ ਉੱਥੇ ਜਾ ਕੇ ਭਾਈ ਹਾਜ਼ਰੀ ਲਵਾ ਦਿਓ, ਮੇਰਾ ਵੀ ਨਾਮ ਲੈ ਦਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਾਧ ਸੰਗਤ ਜੀ, ਜਦੋਂ ਜਾ ਵੜਦੇ ਆ ਤੇ ਇਹਨੂੰ ਹੁਣ ਬਾਬੇ ਨੂੰ ਪਤਾ ਨਹੀਂ। ਸਾਧ ਸੰਗਤ ਜੀ, ਘਰ ਦੇ ਦੱਸਦੇ ਕਿ ਐਂ ਚੁਪਹਿਰਾ ਕੱਟਦੇ ਆ, ਐਂ ਗੁਰਬਾਣੀ ਦੇ ਨਾਲ ਜੋੜਦੇ ਆ, ਇਸ ਤਰ੍ਹਾਂ ਬਾਣੀ ਪੜ੍ਹਦੇ ਆ। ਬਾਬਾ ਵੀ ਫਿਰ ਚੌਂਕੜਾ ਮਾਰ ਕੇ ਸਾਧ ਸੰਗਤ ਜੀ ਉੱਥੇ ਆਪਣੇ ਘਰ ਦੇ ਵਿੱਚ ਹੀ ਸਾਧ ਸੰਗਤ ਜੀ ਜਿੱਥੇ ਆਸਣ ਲੱਗਾ ਉੱਥੇ ਗੁਰੂ ਦੇ ਪਿਆਰਿਓ ਬੇਨਤੀਆਂ ਕਰਦਾ, ਸੱਚੇ ਪਾਤਸ਼ਾਹ। ਉੱਥੇ ਵਾਹਿਗੁਰੂ ਦਾ ਜਾਪ ਕਰਦਾ, ਅਨਪੜ੍ਹ ਤਾਂ ਸੀਗਾ ਵਿਚਾਰਾ, ਉੱਥੇ ਵਾਹਿਗੁਰੂ ਨੂੰ ਯਾਦ ਕਰਦਾ, ਬਾਬਾ ਜੀ ਨੂੰ ਯਾਦ ਕਰਦਾ। ਗੁਰੂ ਦੇ ਪਿਆਰਿਓ ਸਾਧ ਸੰਗਤ ਜੀ, ਘਰ ਵਾਲਿਆਂ ਨੂੰ ਸਾਰਿਆਂ ਨੇ ਪੁੱਛਿਆ ਕਿ ਚੁਪਹਿਰਾ ਕਿੰਨੇ ਚਿਰ ਦਾ ਹੁੰਦਾ? ਕਹਿੰਦੇ ਜੀ 4 ਘੰਟੇ ਦਾ। 4 ਘੰਟੇ ਸਿਮਰਨ ਸਾਧ ਸੰਗਤ ਜੀ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਉਹਨਾਂ ਨੇ ਯਾਦ ਵਿੱਚ ਕਰੀ ਜਾਣਾ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ ਅੱਖਾਂ ਭਰੀਆਂ। ਇੱਕ ਦਿਨ ਰੋ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਮੈਂ ਤੁਹਾਡੇ ਦਰਸ਼ਨ ਨਹੀਂ ਮੰਗਦਾ। ਸੱਚੇ ਪਾਤਸ਼ਾਹ ਜੀ, ਪਹਿਲਾਂ ਮੈਂ ਦਰਸ਼ਨ ਮੰਗਦਾ ਸੀਗਾ, ਹੁਣ ਨਹੀਂ ਮੰਗਦਾ। ਕਿਉਂ? ਕਹਿੰਦੇ ਮਹਾਰਾਜ ਜੀ ਮੈਂ ਗੁਨਾਹਾਂ ਦਾ ਭਰਿਆ ਹੋਇਆ। ਸੱਚੇ ਪਾਤਸ਼ਾਹ ਮਹਾਰਾਜ ਜੀ, ਚਲੋ ਸੱਚੇ ਪਾਤਸ਼ਾਹ ਮੇਰਾ ਪਰਿਵਾਰ ਤੁਹਾਡੇ ਦਰਬਾਰ ਦੇ ਵਿੱਚ ਆਉਂਦਾ ਮਹਾਰਾਜ ਜੀ, ਮੈਂ ਅਰਦਾਸ ਬੇਨਤੀ ਕਰਦਾ ਕਿ ਮੇਰੇ ਪਰਿਵਾਰ ਦੇ ਭਾਗ ਜਾਗ ਪਏ। ਸੱਚੇ ਪਾਤਸ਼ਾਹ ਮੈਂ ਘਰ ਦੀ ਰਾਖੀ ਹੁੰਦਾ, ਮੇਰੇ ਪਰਿਵਾਰ ਦੇ ਸਿਰ ਦੇ ਉੱਤੇ ਹੱਥ ਰੱਖਣਾ ਮਿਹਰਾਂ ਦਾ। ਸਾਧ ਸੰਗਤ ਜੀ, ਸਾਧ ਸੰਗਤ ਜੀ, ਕਦੀ ਕਦੀ ਬਾਪੂ, ਕਦੀ ਕਦੀ ਬਾਪੂ ਵੈਰਾਗ ਵਿੱਚ ਆ ਜਾਂਦਾ ਹੈ। ਐਵੇਂ ਹੀ ਸਾਧ ਸੰਗਤ ਜੀ ਕਈ ਵਾਰੀ ਦਾਸ ਦਾ ਵੀ ਦਿਲ ਭਰਿਆ ਆਉਂਦਾ, ਸੱਚੇ ਪਾਤਸ਼ਾਹ ਜੀ ਅਸੀਂ ਤੁਹਾਡੇ ਦਰਸ਼ਨਾਂ ਦੇ ਕਾਬਲ ਨਹੀਂ। ਕਿਉਂ? ਮਨ ਭਰਿਆ ਵਿਰਾਗੀ ਮੇਰਾ, ਮੈਂ ਕਿਹੜੀ ਬਿਧ ਮਿਲਾਂ ਆਪ ਨੂੰ। ਮਨ ਭਰਿਆ ਗੁਨਾਹੀ ਮੇਰਾ, ਮੈਂ ਕਿਹੜੀ ਬਿਧ ਮਿਲਾਂ ਆਪ ਨੂੰ। ਮਨ ਭਰਿਆ ਗੁਨਾਹੀ ਮੇਰਾ, ਕਿਹੜੀ ਬਿਧ ਮਿਲਾਂ ਆਪ ਨੂੰ। ਮਨ ਤਾਂ ਭਰਿਆ ਗੁਨਾਹੀ ਮੇਰਾ, ਮੈਂ ਕਿਹੜੀ ਬਿਧ ਮਿਲਾਂ ਆਪ ਨੂੰ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਬੇਨਤੀਆਂ ਕਰਦਾ। ਗੁਰੂ ਦੇ ਪਿਆਰਿਓ ਆ ਜਾਂਦੇ ਨੇ ਘਰ ਵਾਲੇ ਸਾਧ ਸੰਗਤ ਜੀ, ਬਾਬਾ ਜੀ ਨੂੰ ਪ੍ਰਤੱਖ ਕਰਕੇ ਮੰਨਦਾ ਸਾਧ ਸੰਗਤ ਜੀ, ਪਰ ਜਿੱਥੇ ਵੀ ਜਾਂਦਾ ਘਰ ਦੇ ਵਿੱਚ ਕੰਮ ਕਾਰ ਕਰ ਜਾਂਦਾ ਸਾਧ ਸੰਗਤ ਜੀ, ਇੱਕੋ ਹੀ ਗੱਲ ਜਪੀ ਜਾਂਦਾ ਸਾਧ ਸੰਗਤ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ ਗੁਰੂ ਦੇ ਪਿਆਰਿਓ। ਇਸ ਗੱਲ ਨੂੰ 6-7 ਮਹੀਨੇ ਗੁਜ਼ਰ ਗਏ ਸਾਧ ਸੰਗਤ ਜੀ।
ਅੱਜ 6-7 ਮਹੀਨਿਆਂ ਬਾਅਦ ਸਾਧ ਸੰਗਤ ਜੀ ਵਿਰਾਗਤਾ ਸੀਗਾ। ਪਹਿਲਾਂ ਤਾਂ ਸਾਧ ਸੰਗਤ ਜੀ ਘਰ ਦੇ ਵਿੱਚ ਆਸਣ ਦੇ ਉੱਤੇ ਸਾਧ ਸੰਗਤ ਜੀ ਜਾ ਕੇ ਵਾਹਿਗੁਰੂ ਦਾ ਜਾਪ ਕਰਨਾ, ਪਰ ਅੱਜ ਮਨ ਦੇ ਵਿੱਚ ਆਈ, ਸੱਚੇ ਪਾਤਸ਼ਾਹ ਮੈਂ ਦਰਸ਼ਨਾਂ ਦੇ ਕਾਬਲ ਨਹੀਂ, ਮੈਨੂੰ ਦਰਸ਼ਨ ਕਿਹਨੇ ਦੇਣੇ ਆ। ਅੱਜ ਸਾਧ ਸੰਗਤ ਜੀ ਆਸਣ 'ਤੇ ਨਹੀਂ ਸਾਧ ਸੰਗਤ ਜੀ ਬੈਠਾ ਗੁਰੂ ਦੇ ਪਿਆਰਿਓ, ਅੱਜ ਮੰਜਾ ਡਾਹਿਆ ਤੇ ਗੁਰੂ ਦੇ ਪਿਆਰਿਓ ਆਰਾਮ ਵਿੱਚ ਹੋ ਗਿਆ, ਆਰਾਮ ਵਿੱਚ ਹੋ ਗਿਆ। ਸਾਧ ਸੰਗਤ ਜੀ ਇਹ ਦਿਨ ਦੀ ਗੱਲ ਆ, ਜਦੋਂ ਆਰਾਮ ਦੇ ਵਿੱਚ ਹੋ ਗਿਆ ਤੇ ਸਾਧ ਸੰਗਤ ਜੀ ਨੀਂਦ ਆਈ। ਨੀਂਦ ਆਉਣ ਦੀ ਦੇਰ ਸੀ ਸਾਧ ਸੰਗਤ ਜੀ, ਉਹ ਖੰਡੇ ਵਾਲੇ ਬਾਪੂ ਸੱਚੀ ਸਰਕਾਰ ਸਾਧ ਸੰਗਤ ਜੀ ਆ ਕੇ ਸਾਧ ਸੰਗਤ ਜੀ ਕੋਲੇ ਖੜ੍ਹ ਗਈ। ਕਹਿਣ ਲੱਗੇ, ਬਜ਼ੁਰਗਾ, ਓਏ ਬਜ਼ੁਰਗਾ। ਅੱਖਾਂ ਖੋਲ੍ਹੀਆਂ ਸਾਧ ਸੰਗਤ ਜੀ। ਸਾਧ ਸੰਗਤ ਜੀ ਹੋਰ 5-7 ਸਿੰਘ ਆ ਸਾਧ ਸੰਗਤ ਜੀ, ਬਰਛੇ ਕੋਲੇ ਫੜਿਆ ਸਾਧ ਸੰਗਤ ਜੀ। ਓਏ ਸਿੰਘਾ। ਹਾਂ ਮਹਾਰਾਜ ਜੀ। ਲੈ ਕਰ ਲਾ ਦਰਸ਼ਨ ਸਾਡੇ, ਆ ਗਏ ਅਸੀਂ। ਗੁਰੂ ਦੇ ਪਿਆਰਿਓ ਕਹਿੰਦੇ ਜੀ ਤੁਸੀਂ ਕੌਣ? ਕਹਿੰਦੇ ਜਿਹਦੇ ਦਰਸ਼ਨ ਕਰਨ ਵਾਸਤੇ ਤਾਂਘ ਕਰਦਾ ਸੀਗਾ, ਅੱਜ ਨਹੀਂ ਚੁਪਹਿਰਾ ਕੱਟਿਆ, ਅੱਜ ਕਿਉਂ ਨਹੀਂ ਚੁਪਹਿਰਾ ਕੱਟਿਆ, ਅੱਜ ਨਹੀਂ ਬੈਠਾ ਆਸਣ 'ਤੇ? ਕਹਿੰਦਾ ਮਹਾਰਾਜ ਮੈਂ ਤਾਂ ਉਮੀਦ ਛੱਡ ਦਿੱਤੀ ਸੀਗੀ ਕਿ ਮਹਾਰਾਜ ਮੈਂ ਪਾਪੀ ਹਾਂ, ਮੈਨੂੰ ਦਰਸ਼ਨ ਕਿੱਥੇ ਹੋ ਸਕਦੇ ਆ। ਅੱਛਾ, ਅਸੀਂ ਤੈਨੂੰ ਅੰਗ ਸੰਗ ਜਾਣਦੇ ਹਾਂ, ਤੈਨੂੰ ਵੇਖਦੇ ਹੁੰਦੇ ਹਾਂ, ਜਿੰਨੇ ਤੂੰ ਚੁਪਹਿਰੇ ਕੱਟਦਾ, ਤੇਰੇ ਘਰ ਦੇ ਪਰਿਵਾਰ ਸਾਡੇ ਦਰਬਾਰ ਦੇ ਵਿੱਚ ਆ ਜਾਂਦੇ ਆ। ਬਜ਼ੁਰਗਾ, ਤੇਰੀ ਵੀ ਹਾਜ਼ਰੀ ਅਸੀਂ ਨਾਲ ਲਾ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਰੀ ਵੀ ਹਾਜ਼ਰੀ ਅਸੀਂ ਨਾਲ ਲਾ ਦਿੰਦੇ ਹਾਂ, ਕਿਉਂ ਤੂੰ ਘਰ ਸੰਭਾਲਦਾ। ਚੱਲ ਬੈਠ, ਬੈਠ ਸਿੰਘਾਂ ਦੇ ਨਾਲ, ਤੈਨੂੰ ਦਰਸ਼ਨ ਕਰਵਾਈਏ ਸ਼ਹੀਦਾਂ ਦੇ। ਸਾਧ ਸੰਗਤ ਜੀ ਸੁਪਨੇ ਦੇ ਵਿੱਚ ਹੀ ਸਾਧ ਸੰਗਤ ਜੀ ਹੁਣ ਘੋੜੇ ਦੇ ਉੱਤੇ ਸਾਧ ਸੰਗਤ ਜੀ ਬਿਠਾ ਲਿਆ। ਸ਼ਹੀਦਾਂ ਸਾਹਿਬ ਸਾਧ ਸੰਗਤ ਜੀ ਬੱਸ ਅੱਡੇ ਤੋਂ ਲੈ ਕੇ ਸਾਰੀ ਸੰਗਤ ਦਿਖਾਈ, ਕਹਿੰਦੇ ਆਹ ਦੇਖ ਲਾ, ਆਹ ਦੇਖ ਲਾ ਸਾਧ ਸੰਗਤ ਜੀ। ਜਦੋਂ ਗੁਰੂ ਦੇ ਪਿਆਰਿਓ ਉੱਥੋਂ ਸਾਧ ਸੰਗਤ ਜੀ ਉੱਠਿਆ, ਗੁਰੂ ਦੇ ਪਿਆਰਿਓ ਨੀਂਦਰ ਖੁੱਲ੍ਹੀ, ਕਹਿੰਦਾ ਮਣਾ ਆਹ ਤਾਂ ਕਮਾਲ ਹੋ ਗਈ, ਆਹ ਤਾਂ ਕਮਾਲ ਹੋ ਗਈ। ਖੁਸ਼ੀਆਂ ਵਿੱਚ ਝੂਮ ਉੱਠਿਆ। ਬਾਬਾ ਜੀ ਦਾ ਸਰੂਪ ਸਾਧ ਸੰਗਤ ਜੀ ਪਿਆ ਸੀਗਾ ਆਸਣ ਦੇ ਉੱਤੇ ਸਾਧ ਸੰਗਤ ਜੀ, ਫਿਰ ਲੰਬਾ ਪੈ ਗਿਆ ਸਾਧ ਸੰਗਤ ਜੀ। ਜਿਵੇਂ ਆਪਾਂ ਕਹਿੰਦੇ ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਆਪਣੇ ਗੁਨਾਹ ਜ਼ਰੂਰ ਕਬੂਲ ਕਰ ਲਿਆ ਕਰੋ। ਗੁਰੂ ਪਾਤਸ਼ਾਹ ਜੀ ਦੱਸਦੇ ਨੇ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ, ਜਿਵੇਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ ਗੁਰੂ ਦੇ ਪਿਆਰਿਓ।
ਕਹਿੰਦੇ ਜਦੋਂ ਕੋਈ ਵੀ ਸਾਧ ਸੰਗਤ ਜੀ ਅਪਰਾਧੀ ਆਪਣੇ ਗੁਨਾਹ ਕਬੂਲ ਕਰ ਦਿੰਦਾ, ਉਹ ਸਭ ਤੋਂ ਵੱਡਾ ਬਣ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨੂੰ ਗੁਨਾਹਾਂ ਦੀ ਮਾਫੀ ਮਿਲ ਜਾਂਦੀ ਹੈ ਸਾਧ ਸੰਗਤ ਜੀ, ਫਿਰ ਸ਼ਾਬਾਸ਼ ਦੇ ਦਿੰਦੇ ਆ, ਘੁੱਟ ਕੇ ਜੱਫੀ ਪਾ ਦਿੰਦੇ ਆ। ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਅਵਗਣ ਬਖਸ਼ ਕੇ ਪ੍ਰਭ ਆਗੇ ਮਾਰਗ ਪਾਵੈ। ਅੱਗੇ ਤੋਂ ਲੈ ਵੀ ਤੂੰ ਗਲਤੀ ਨਾ ਕਰੀ। ਸਾਧ ਸੰਗਤ ਜੀ, ਜਿੰਨਾ ਚਿਰ ਅਸੀਂ ਆਪਣੇ ਗੁਨਾਹ ਨਹੀਂ ਕਬੂਲ ਕਰਦੇ ਪਰਮਾਤਮਾ ਦੇ ਦਰ ਦੇ ਉੱਤੇ ਜਾ ਕੇ, ਸਾਧ ਸੰਗਤ ਜੀ ਸਾਨੂੰ ਕੋਈ ਹੱਥ ਨਹੀਂ ਪਾਊਗਾ। ਆਪਣੇ ਆਪ ਨੂੰ ਸਾਧ ਸੰਗਤ ਜੀ ਗੁਨਾਹ ਸਾਧ ਸੰਗਤ ਜੀ ਆਪਣੇ ਆਪਣੇ ਕਬੂਲ ਕਰਨੇ ਆ ਕਿ ਮਹਾਰਾਜ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕੁਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਇਸ ਤਰ੍ਹਾਂ ਕਰਕੇ ਜਾ ਕੇ ਬੇਨਤੀ ਕਰੋ। ਸਾਧ ਸੰਗਤ ਜੀ, ਸਭ ਤੋਂ ਵੱਡੀ ਗੱਲ ਅੱਜ ਇਹ ਦੱਸ ਗਏ ਤੁਹਾਨੂੰ, ਚਮਤਕਾਰ ਵਾਲੀ ਗੱਲ ਦੱਸ ਗਏ ਸਾਧ ਸੰਗਤ ਜੀ, ਅੱਜ ਵੀ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਅੱਜ ਵੀ ਰਸਤੇ ਪਾਉਂਦੇ ਨੇ, ਅੱਜ ਵੀ ਸਾਧ ਸੰਗਤ ਜੀ ਅੱਜ ਵੀ ਰਸਤੇ ਪਾਉਂਦੇ ਨੇ। ਦੇਖੋ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਨੇ ਬਾਬਾ ਦੀਪ ਸਿੰਘ ਜੀ, ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਸਾਧ ਸੰਗਤ ਜੀ। ਕਿਵੇਂ? ਦੇਖੋ ਸਾਧ ਸੰਗਤ ਜੀ, ਕਿੰਨੇ ਚੁਪਹਿਰਾ ਰੂਪੀ ਸਾਧ ਸੰਗਤ ਜੀ ਸੰਗਤ ਦਾ ਇਕੱਠ। ਗੁਰੂ ਦੇ ਪਿਆਰਿਓ, ਲੋਕੀ ਘਰਾਂ ਦੇ ਵਿੱਚ ਸਾਧ ਸੰਗਤ ਜੀ ਸੰਗਤਾਂ ਜਿਹੜੀਆਂ ਪਿਆਰੀਆਂ ਪਿਆਰ ਕਰਨ ਵਾਲੀਆਂ ਘਰਾਂ ਦੇ ਵਿੱਚ ਚੁਪਹਿਰੇ ਕੱਟਦੀਆਂ, ਉੱਥੇ ਸ਼ਹੀਦਾਂ ਜਾ ਕੇ ਸਾਧ ਸੰਗਤ ਜੀ ਚੁਪਹਿਰੇ ਕੱਟਦੀਆਂ। ਕਿੰਨੀ ਦੁਨੀਆ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ, ਅੱਜ ਵੀ ਸ਼ਬਦ ਦੇ ਨਾਲ ਜੋੜਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉੱਥੇ ਕੋਈ ਚਲੀਸੇ ਨਹੀਂ ਕੱਢੇ ਜਾਂਦੇ ਸਾਧ ਸੰਗਤ ਜੀ, ਕੋਈ ਸਾਧ ਸੰਗਤ ਜੀ ਅੱਲਾਹੂ ਨਹੀਂ ਅਕਬਰ ਨਹੀਂ ਕੀਤਾ ਜਾਂਦਾ ਗਾ। ਉੱਥੇ ਵਾਹਿਗੁਰੂ ਦਾ ਜਾਪ ਜਪਾਇਆ ਜਾਂਦਾ, ਸੁਖਮਨੀ ਸਾਹਿਬ ਦੇ ਜਾਪ ਹੁੰਦੇ ਆ, ਜਪਜੀ ਸਾਹਿਬ ਦੇ ਜਾਪ ਹੁੰਦੇ ਆ, ਚੌਪਈ ਜੀ ਦੇ ਜਾਪ ਹੁੰਦੇ ਆ, ਆਨੰਦ ਸਾਹਿਬ ਜੀ ਦੇ ਜਾਪ ਹੁੰਦੇ ਆ। ਅੱਜ ਵੀ ਬਾਬਾ ਦੀਪ ਸਿੰਘ ਜੀ ਨੇ ਕਿੰਨੀਆਂ ਸੰਗਤਾਂ ਨੂੰ ਸਾਧ ਸੰਗਤ ਜੀ ਗੁਰਬਾਣੀ ਦੇ ਨਾਲ ਜੋੜੀ ਜਾਂਦੇ ਆ। ਦੇਖੋ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਔਰ ਬਾਬਾ ਦੀਪ ਸਿੰਘ ਜੀ ਦੇ ਵਿੱਚ ਫਰਕ ਕੀ ਹੈ ਸਾਧ ਸੰਗਤ ਜੀ, ਕਿਵੇਂ ਆਉਣ ਜਾਣ ਬਣਿਆ ਰਹਿੰਦਾ। ਜਦੋਂ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਦੀ ਪਰਕਰਮਿਆਂ ਦੇ ਉੱਤੇ ਸਾਧ ਸੰਗਤ ਜੀ ਸੰਗਤ ਬਾਬਾ ਦੀਪ ਸਿੰਘ ਜੀ ਦਾ ਜਿੱਥੇ ਸੀਸ ਲੱਗਾ ਉੱਥੇ ਨਮਸਕਾਰ ਕਰਦੀ ਹੈ। ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕਹਿੰਦੇ ਭਾਈ ਆ ਬਾਬਾ ਦੀਪ ਸਿੰਘ ਜੀ ਦਾ ਸਥਾਨ ਨੇੜੇ ਹੀ ਆ, ਆਪਾਂ ਉੱਥੇ ਵੀ ਦਰਸ਼ਨ ਕਰਕੇ ਆਈਏ। ਫਿਰ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਦੇ ਦਰਬਾਰ ਤੋਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਆਉਂਦੇ ਆ। ਜਿਹੜੀ ਸੰਗਤ ਸ਼ਹੀਦਾਂ ਸਾਹਿਬ ਜਾਂਦੀ ਹੈ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਜਾਂਦੀ ਹੈ, ਉਹ ਕਹਿੰਦੀ ਭਾਈ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਭੇਟ ਕੀਤਾ ਗੁਰੂ ਦੇ ਪਿਆਰਿਓ, ਉਹਨਾਂ ਦੇ ਵੀ ਦਰਸ਼ਨ ਕਰਕੇ ਆਈਏ। ਉੱਥੋਂ ਸੰਗਤ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਉੱਤੇ ਜਾਂਦੀ ਹੈ। ਸਾਰਾ ਦਿਨ ਸਾਧ ਸੰਗਤ ਜੀ ਕਿਵੇਂ ਉਹਨਾਂ ਦਾ ਆਉਣ ਜਾਣ ਬਣਿਆ ਰਹਿੰਦਾ। ਸਾਧ ਸੰਗਤ ਜੀ ਪਤਾ ਨਹੀਂ ਕਿੰਨੀ ਕੁ ਵਾਰੀ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹੋਣਗੇ।
ਕਿੰਨੀ ਕੁ ਵਾਰ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਜੀ ਨਗਰੀ ਸਾਧ ਸੰਗਤ ਜੀ ਜਾਂਦੇ ਹੋਣਗੇ, ਸੰਗਤਾਂ ਨੂੰ ਵੇਖਦੇ ਹੋਣਗੇ, ਸੰਗਤਾਂ ਉੱਧਰੋਂ ਆਉਂਦੀਆਂ, ਸੰਗਤਾਂ ਉੱਧਰੋਂ ਜਾਂਦੀਆਂ। ਸਾਧ ਸੰਗਤ ਜੀ ਕਿੰਨਾ ਸਾਧ ਸੰਗਤ ਜੀ ਪਿਆਰ ਗੁਰੂ ਦੇ ਪਿਆਰੇ ਉਹਨਾਂ ਦੇ ਮਨ ਦੇ ਵਿੱਚ ਸਾਧ ਸੰਗਤ ਜੀ ਕਿੰਨਾ ਪਿਆਰ ਦਿਖਾਇਆ ਜਾਂਦਾ। ਇਸ ਕਰਕੇ ਸਾਧ ਸੰਗਤ ਜੀ ਉਹਨਾਂ ਨੂੰ ਭੁੱਲੋ ਨਾ, ਸਿਰਫ ਉਹ ਤਾਂ ਪਿਆਰ ਦੇ ਭੁੱਖੇ ਆ ਸਾਧ ਸੰਗਤ ਜੀ, ਪਿਆਰ ਦੇ ਭੁੱਖੇ। ਉਹ ਗੁਰੂ ਦੇ ਪਿਆਰਿਓ ਪਿਆਰ ਦੇ ਭੁੱਖੇ ਹੈ। ਉਹਨਾਂ ਨੂੰ ਸਾਧ ਸੰਗਤ ਜੀ ਪਿਆਰ ਚਾਹੀਦਾ ਗੁਰੂ ਦੇ ਪਿਆਰਿਓ, ਉਹਨਾਂ ਨੂੰ ਸਾਧ ਸੰਗਤ ਜੀ ਸੱਚਾਈ ਚਾਹੀਦੀ ਹੈ। ਜਿਵੇਂ ਗੁਰੂ ਦੇ ਪਿਆਰਿਓ ਇੱਕ ਵਾਰੀ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲਿਆਂ ਨੇ ਸਾਧ ਸੰਗਤ ਜੀ ਬਖਸ਼ਾਂ ਕੀਤੀਆਂ। ਗੁਰੂ ਦੇ ਪਿਆਰਿਓ ਇੱਕ ਤੋਤਾ ਸਾਧ ਸੰਗਤ ਜੀ ਪਿੰਜਰੇ ਦੇ ਵਿੱਚ ਪਾਇਆ। ਜਦੋਂ ਪਿੰਜਰੇ ਦੇ ਵਿੱਚ ਪਾਇਆ ਤੇ ਸਾਧ ਸੰਗਤ ਜੀ ਉਸ ਮਾਲਕ ਨੇ ਉਹਨੂੰ ਇਹ ਸਿਖਾ ਦਿੱਤਾ ਕਿ ਪਹਿਲਾਂ ਤਾਂ ਬੋਲਿਆ ਕਰ ਰਾਮ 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 ਰਾਮ, ਇਸ ਤਰ੍ਹਾਂ ਬੋਲਿਆ ਕਰ। ਦੂਜਾ ਸਾਧ ਸੰਗਤ ਜੀ ਇਹ ਗੱਲ ਸਿਖਾ ਦਿੱਤੀ, ਕੋਈ ਵੀ ਘਰ ਦੇ ਵਿੱਚ ਆਵੇ ਆਪਣੇ, ਮੇਰੀ ਯਾਦ ਤੋਂ ਬਿਨਾਂ ਤੂੰ ਇਹ ਨਹੀਂ ਕਹਿਣਾ ਵੀ ਘਰੇ ਆ, ਠੀਕ ਆ। ਜਿਹੜਾ ਵੀ ਕੋਈ ਬੰਦਾ ਆਉਂਦਾ ਉਹਨੂੰ ਕਹਿਣਾ ਮਾਲਕ ਘਰੇ ਨਹੀਂ ਗਾ। ਆਹ ਝੂਠ ਵੀ ਸਿਖਾਤਾ ਨਾਲ। ਜਿਹੜਾ ਮਾਲਕ ਕੋਈ ਵੀ ਆਵੇ ਇੱਥੇ ਘਰ ਦੇ ਵਿੱਚ ਉਹਨੂੰ ਕਹਿਣਾ ਮਾਲਕ ਤਾਂ ਘਰੇ ਹੈ ਨਹੀਂ ਗਾ। ਸਾਧ ਸੰਗਤ ਜੀ ਇਸ ਤਰ੍ਹਾਂ ਸਿਖਾਤਾ, ਰਾਮ ਰਾਮ ਬੋਲੀ ਜਾਣਾ। ਗੁਰੂ ਦੇ ਪਿਆਰਿਓ ਤਕਰੀਬਨ 1.5 ਸਾਲ ਹੋ ਗਿਆ। ਉੱਧਰੋਂ ਮਹਾਂਪੁਰਖ ਸਾਧ ਸੰਗਤ ਜੀ ਨਾਮ ਜਪਣ ਵਾਲੇ ਸਾਧ ਸੰਗਤ ਜੀ ਜੁਗਤੀ ਨਾਲ ਮੁਕਤੀ ਕਰਦੇ ਨੇ। ਜਾ ਵੜੇ ਸਾਧ ਸੰਗਤ ਜੀ ਉਹਨਾਂ ਦੇ ਘਰ ਦੇ ਵਿੱਚ ਗੁਰੂ ਦੇ ਪਿਆਰਿਓ, ਤੇ ਸਾਧ ਸੰਗਤ ਜੀ ਜਾ ਕੇ ਦਰਵਾਜ਼ੇ ਵਿੱਚ ਆਵਾਜ਼ ਦਿੱਤੀ, ਕਹਿੰਦੇ ਭਾਈ ਘਰੇ ਆ ਕੋਈ? ਹੁਣ ਸਾਧ ਸੰਗਤ ਜੀ ਤੋਤੇ ਨੇ ਵੇਖਿਆ ਵੀ ਇਹ ਤਾਂ ਕੋਈ ਬਜ਼ੁਰਗ ਮਹਾਂਪੁਰਖ ਹੈ। ਉਹਨੇ ਸਾਧ ਸੰਗਤ ਜੀ ਇਸ਼ਾਰਾ ਜਿਹਾ ਕੀਤਾ ਥੋੜ੍ਹਾ ਜਿਹਾ, ਸਾਧ ਸੰਗਤ ਜੀ ਘਰੇ ਹੀ ਹੈ। ਸਾਧ ਸੰਗਤ ਜੀ ਉੱਧਰੋਂ ਮਾਲਕ ਨੇ ਆਵਾਜ਼ ਸੁਣ ਲਈ। ਗੁਰੂ ਦੇ ਪਿਆਰਿਓ ਆਟਾ ਦਾਣਾ ਪਾਇਆ ਤੇ ਸਲਾਹ ਕੀਤੀ, ਕਹਿੰਦੇ ਵੀ ਤੁਹਾਡਾ ਤੋਤਾ ਬਹੁਤ ਵਧੀਆ। ਕਹਿੰਦੇ ਹਾਂਜੀ ਇਹ ਬਹੁਤ ਵਧੀਆ ਰਾਮ ਰਾਮ ਬੋਲਦਾ ਇਹ। ਕਿੰਨਾ ਚਿਰ ਹੋ ਗਿਆ ਰੱਖਿਆ ਨੂੰ ਪਿੰਜਰੇ ਵਿੱਚ? ਇਹਨੂੰ ਤਾਂ ਜੀ ਤਕਰੀਬਨ 1.5 ਸਾਲ ਹੋ ਗਿਆ। ਸਾਧ ਸੰਗਤ ਜੀ ਕਹਿੰਦੇ ਅਸੀਂ ਤੋਤੇ ਦੇ ਨਾਲ ਕੁਛ ਗੱਲਾਂ ਕਰ ਲਈਏ। ਕਹਿੰਦੇ ਜੀ ਕਰ ਲਓ, ਗੱਲਾਂ ਕਰ ਲਓ। ਸਾਧ ਸੰਗਤ ਜੀ ਤੋਤੇ ਨੂੰ ਕਹਿੰਦੇ ਆ ਭਾਈ ਤੂੰ ਰਾਮ ਰਾਮ ਕਹਿਣਾ ਹੁੰਦਾ? ਉਹ ਤੋਤਾ ਕਹਿੰਦਾ ਮਹਾਰਾਜ ਜੀ ਰਾਮ ਰਾਮ ਤਾਂ ਕਹਿਣਾ ਹੁੰਦਾ, ਪਰ ਇੱਕ ਗੱਲ ਦੱਸੋ, ਮੈਂ ਸੁਣਦਾ ਹੁੰਦਾ ਸੀਗਾ ਕਿ ਰਾਮ ਰਾਮ ਕਹਿਣ ਦੇ ਨਾਲ ਬੰਦਾ ਆਜ਼ਾਦ ਹੋ ਜਾਂਦਾ, ਰਾਮ ਰਾਮ ਕਹਿਣ ਦੇ ਨਾਲ ਬੰਦਾ ਬਰੀ ਹੋ ਜਾਂਦਾ, ਆਜ਼ਾਦ ਹੋ ਜਾਂਦਾ। ਮੈਂ ਤਾਂ ਜਿੱਦੇ ਦਾ ਰਾਮ ਰਾਮ ਕਹਿਣਾ ਪਿੰਜਰੇ ਤੋਂ ਬਾਹਰ ਹੀ ਨਹੀਂ ਮੈਨੂੰ ਤੋਂ ਕੱਢਿਆ ਜਾਂਦਾ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੈਂ ਤਾਂ ਪਿੰਜਰੇ ਦੇ ਵਿੱਚ ਹੀ ਅੜਿਆ ਪਿਆ।
ਮਹਾਂਪੁਰਖ ਕਮਾਈ ਵਾਲੇ ਸੀ, ਕਹਿੰਦੇ ਰਾਮ ਰਾਮ ਜਦੋਂ ਕਹਿੰਦੇ ਆ ਨਾ, ਜਿਹੜਾ ਰਾਮ ਦਾ ਨਾਂ ਲੈਂਦਾ ਉਹ ਤਾਂ ਮੁਕਤ ਹੋ ਜਾਂਦਾ, ਤੂੰ ਇੱਕ ਪਿੰਜਰੇ ਦੇ ਵਿੱਚੋਂ ਨਹੀਂ ਮੁਕਤ ਹੋਇਆ ਜਾਂਦਾ। ਕਹਿੰਦਾ ਜੀ ਇਹੋ ਹੀ ਤਾਂ ਗੱਲ ਹੈ, ਫਿਰ ਬਾਣੀ ਵਿੱਚ ਸ਼ਕਤੀ ਕੀ ਆ, ਰਾਮ ਵਿੱਚ ਸ਼ਕਤੀ ਕੀ ਆ, ਪਰਮਾਤਮਾ ਦੇ ਨਾਮ ਵਿੱਚ ਸ਼ਕਤੀ ਕੀ ਹੈ? ਉਹ ਮਹਾਂਪੁਰਖ ਕਹਿਣ ਲੱਗੇ ਸ਼ਕਤੀ ਤਾਂ ਹੈਗੀ ਆ, ਪਰ ਗੱਲ ਇਉਂ ਹੈ, ਗੱਲ ਇਸ ਕਰਕੇ ਕਿ ਤੂੰ ਨਾਲ ਦੀ ਨਾਲ ਨਾਮ ਤਾਂ ਜ਼ਰੂਰ ਲੈਣਾ ਭਗਵਾਨ ਦਾ, ਨਾਲ ਦੀ ਨਾਲ ਝੂਠ ਮਾਰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਤੇਰੇ ਕੋਈ ਘਰੇ ਆਉਂਦਾ ਤੇ ਤੂੰ ਕਹਿੰਦਾ ਮਾਲਕ ਘਰ ਦੇ ਵਿੱਚ ਹੈ ਨਹੀਂ ਗਾ, ਝੂਠ ਕਾਹਤੋਂ ਮਾਰਦਾ? ਇੱਕ ਪਾਸੇ ਤੂੰ ਰਾਮ ਦਾ ਨਾਮ ਲਈ ਜਾਂਦਾ, ਇੱਕ ਪਾਸੇ ਝੂਠ ਮਾਰੀ ਜਾਂਦਾ। ਜੇ ਤੂੰ ਸੱਚ ਬੋਲੇਂਗਾ ਤਾਂ ਦਰਵਾਜ਼ੇ ਖੁੱਲ੍ਹਣਗੇ, ਫੇਰ ਇਹ ਰਾਮ ਦੀ ਜਿਹੜੀ ਭਗਤੀ ਆ ਤੇਰੀ ਕਬੂਲ ਹੋਊਗੀ, ਸੱਚ ਬੋਲ। ਸਾਧ ਸੰਗਤ ਜੀ ਉਹਨੇ ਕਿਹਾ ਵੀ ਲੈ ਵੀ ਅੱਜ ਤੋਂ ਬਾਅਦ 'ਚ ਮੈਂ ਸੱਚ ਬੋਲੂੰਗਾ। ਕਹਿੰਦੇ ਸੱਚ ਬੋਲਣ ਦੇ ਨਾਲ ਹੀ ਦਰਵਾਜ਼ੇ ਖੁੱਲ੍ਹਣੇ ਆ, ਸੱਚ ਬੋਲਣ ਦੇ ਨਾਲ ਹੀ ਯਾਦ ਹੋਏਗਾ ਤੂੰ। ਜੇ ਝੂਠ ਵੀ ਮਾਰੀ ਜਾਣਾ ਤੇ ਬਾਣੀ ਜਿੰਨੀ ਮਰਜ਼ੀ ਪੜ੍ਹੀ ਚੱਲ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਫਿਰ ਇਹੀ ਜੁਗਤੀ ਵਰਤੀ, ਮਹਾਂਪੁਰਖ ਚਲੇ ਗਏ। ਸਾਧ ਸੰਗਤ ਜੀ ਦੂਸਰੇ ਦਿਨ ਕੋਈ ਪ੍ਰੇਮੀ ਆਇਆ, ਉਹਨੇ ਥੋੜ੍ਹੇ ਬਹੁਤੇ ਸਾਧ ਸੰਗਤ ਜੀ ਕੋਈ ਪੈਸੇ ਲੈਣੇ ਸੀਗੇ। ਗੁਰੂ ਦੇ ਪਿਆਰਿਓ ਜਦੋਂ ਘਰ ਦਾ ਦਰਵਾਜ਼ਾ ਖੜਕਾਇਆ, ਕਹਿਣ ਲੱਗੇ ਭਾਈ ਮਾਲਕ ਘਰੇ ਹੀ ਐ? ਤੇ ਤੋਤਾ ਕਹਿਣ ਲੱਗਾ ਹਾਂਜੀ ਘਰੇ ਹੀ ਐ। ਸਾਧ ਸੰਗਤ ਜੀ ਮਾਲਕ ਨੂੰ ਬੜਾ ਗੁੱਸਾ ਚੜ੍ਹਿਆ। ਸਾਧ ਸੰਗਤ ਜੀ ਕਹਿੰਦਾ ਵੀ ਤੂੰ ਮੇਰੇ ਪੈਸੇ ਨਹੀਂ ਦਿੱਤੇ ਗੇ, ਪੈਸੇ ਕਦੋਂ ਦੇਂਗਾ? ਤੂੰ ਪੈਸੇ ਨਹੀਂ ਦਿੱਤੇ ਗੇ। ਸਾਧ ਸੰਗਤ ਜੀ ਕਹਿੰਦਾ ਕੱਲ੍ਹ ਨੂੰ ਦੇ ਦੂੰਗਾ, ਪਰਸੋਂ ਦੇ ਦੂੰਗਾ। ਗੱਲਬਾਤ ਹੋ ਗਈ। ਸਾਧ ਸੰਗਤ ਜੀ ਜਦੋਂ ਜਾਣ ਦੀ ਦੇਰ ਸੀ, ਸਾਧ ਸੰਗਤ ਜੀ ਤੋਤੇ ਨੂੰ ਕਹਿੰਦਾ ਤੈਨੂੰ ਕਿਹਾ ਸੀਗਾ ਤੂੰ ਇਸ ਤਰ੍ਹਾਂ ਕਹਿਣਾ ਭਾਈ ਵੀ ਕੋਈ ਘਰੇ ਨਹੀਂ ਗਾ, ਤੂੰ ਸੱਚ ਬੋਲ ਪਿਆ। ਕਹਿੰਦਾ ਤੈਨੂੰ ਚੂਰੀਆਂ ਇਸੇ ਕਰਕੇ ਖਵਾਈ ਦੀਆਂ ਵੀ ਤੂੰ ਸੱਚ ਬੋਲੀ, ਤੈਨੂੰ ਚੂਰੀ ਇਸੇ ਕਰਕੇ ਖਵਾਈ ਦੀ ਆ। ਤੂੰ ਰਾਮ ਰਾਮ ਕਹਿਣਾ ਤੇ ਤੂੰ ਮਾਲਕ ਦਾ ਖਾ ਕੇ ਹਰਾਮ ਕਰਦਾ, ਤੂੰ ਮਾਲਕ ਦਾ ਖਾ ਕੇ ਹਰਾਮ ਕਰਦਾ, ਤੈਨੂੰ ਸੱਚ ਬੋਲਣ ਵਾਸਤੇ ਕਿਹਨੇ ਕਿਹਾ ਸੀਗਾ? ਸਾਧ ਸੰਗਤ ਜੀ ਖੋਲ੍ਹਿਆ ਪਿੰਜਰਾ, ਫੜਿਆ ਤੋਤੇ ਨੂੰ ਤੇ ਸਾਧ ਸੰਗਤ ਜੀ ਬਾਹਰ ਉਡਾਰੀ ਲਵਾ ਤੀ। ਕਹਿੰਦਾ ਜਾ ਇੱਥੋਂ ਨਿਕਲ ਪਿੰਜਰੇ ਦੇ ਵਿੱਚੋਂ, ਤੂੰ ਨਹੀਂ ਚੂਰੀਆਂ ਦੇ ਲਾਇਕ, ਤੈਨੂੰ ਰੱਖ ਕੇ ਅਸੀਂ ਕਰਨਾ ਵੀ ਕੀ ਹੈ, ਤੂੰ ਚੂਰੀਆਂ ਦੇ ਲਾਇਕ ਨਹੀਂ ਗਾ, ਇਹੋ ਜਿਹੇ ਤੋਤੇ ਨੂੰ ਸਾਧ ਸੰਗਤ ਜੀ ਅਸੀਂ ਰੱਖ ਕੇ ਕਰਨਾ ਕੀ ਹੈ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ ਜਦੋਂ ਤੋਤੇ ਨੂੰ ਸਾਧ ਸੰਗਤ ਜੀ ਬਾਹਰ ਕੱਢਿਆ ਤੇ ਸਾਧ ਸੰਗਤ ਜੀ ਤੋਤਾ ਜਾ ਕੇ ਸਾਧ ਸੰਗਤ ਜੀ ਖੁਸ਼ ਹੋ ਗਿਆ। ਕਹਿੰਦਾ ਓਏ ਮਨਾ, ਸੱਚਮੁੱਚ ਭਗਵਾਨ ਦੀ ਭਗਤੀ ਤਾਂ ਪੂਰੀ ਹੈ, ਪਰ ਨਾਲ ਦੀ ਨਾਲ ਅਸੀਂ ਝੂਠ ਬੋਲਦੇ ਹਾਂ, ਨਾਲ ਦੀ ਨਾਲ ਅਸੀਂ ਝੂਠ ਬੋਲੀ ਜਾਂਦੇ ਹਾਂ, ਨਿੰਦਿਆ ਕਰੀ ਜਾਂਦੇ ਹਾਂ। ਮਾਲਕ ਦੀ ਬਾਣੀ ਨਹੀਂ ਝੂਠੀ ਹੋ ਸਕਦੀ ਗੀ। ਅੱਜ ਹੀ ਮੈਂ ਸੱਚ ਬੋਲਿਆ ਤੇ ਅੱਜ ਹੀ ਪਿੰਜਰੇ ਦਾ ਦਰਵਾਜ਼ਾ ਖੁੱਲ੍ਹ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਅੱਜ ਹੀ ਪਿੰਜਰੇ ਦਾ ਦਰਵਾਜ਼ਾ ਖੁੱਲ੍ਹ ਗਿਆ। ਸੱਚ ਬੋਲਣ ਦੇ ਨਾਲ ਅੱਜ ਪਿੰਜਰੇ ਦਾ ਦਰਵਾਜ਼ਾ ਖੁੱਲ੍ਹ ਗਿਆ। ਆਓ ਪ੍ਰੀਤਮ ਨਗਰ ਵਾਲਿਓ, ਇਹੀ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ, ਹਮੇਸ਼ਾ ਸੱਚ ਬੋਲੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਅਭਿਲਾਸ਼ੀ ਸੱਜਣ ਸਾਧ ਸੰਗਤ ਜੀ, ਰੋਜ਼ ਸੁਖਮਨੀ ਸਾਹਿਬ ਦੇ ਜਾਪ ਸਾਧ ਸੰਗਤ ਜੀ ਚਲਾ ਕੇ ਰੱਖਿਆ ਕਰੋ। ਗੁਰੂ ਦੇ ਪਿਆਰਿਓ, ਰੋਜ਼ ਸੁਖਮਨੀ ਸਾਹਿਬ ਦੇ ਪਾਠ ਚਲਾਇਆ ਕਰੋ ਸਾਧ ਸੰਗਤ ਜੀ। ਦੇ ਦੇਣਗੇ ਦਰਸ਼ਨ ਸਾਧ ਸੰਗਤ ਜੀ, ਉਹ ਦੇ ਦੇਣਗੇ ਦਰਸ਼ਨ। ਬਸ ਦੋ ਚੀਜ਼ਾਂ ਮੰਗਿਆ ਕਰੋ, ਬਾਬਾ ਜੀ ਮੈਨੂੰ ਆਪਣਾ ਬਣਾ ਲਓ ਔਰ ਮੇਰੇ ਤੇ ਦ੍ਰਿਸ਼ਟੀ ਪਾ ਦਿਓ। ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ, ਮੇਰੇ ਤੇ ਦ੍ਰਿਸ਼ਟੀ ਪਾ ਦਿਓ। ਪਰ ਤੀਜੀ ਚੀਜ਼ ਸਾਧ ਸੰਗਤ ਜੀ ਇੱਕ ਇਹ ਮੰਗਣੀ ਹੈ ਕਿ ਬਾਬਾ ਜੀ, ਜਿਵੇਂ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਬਾਬਾ ਜੀ ਮੈਨੂੰ ਅੱਖਾਂ ਦੇ ਦਿਓ, ਬਾਬਾ ਜੀ ਮੈਨੂੰ ਨੇਤਰ ਬਖਸ਼ ਦਿਓ। ਕਿਹੜੇ ਨੇਤਰ ਬਖਸ਼ ਦਿਓ? ਜਿਨ੍ਹਾਂ ਦੇ ਨਾਲ ਤੁਹਾਡੇ ਦਰਸ਼ਨ ਹੋ ਜਾਣ। ਆਓ ਸਾਧ ਸੰਗਤ ਜੀ, ਇਹੋ ਹੀ ਕੁਛ ਮੰਗਣਾ ਹੈ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਧੰਨਵਾਦ ਪ੍ਰੀਤਮ ਨਗਰ ਵਾਲਿਓ, ਪਰਮਾਤਮਾ ਸੱਚੇ ਪਾਤਸ਼ਾਹ ਆਪ ਸਾਰੀ ਸੰਗਤ ਦਾ ਭਲਾ ਕਰੇ। ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਸੰਗਤਾਂ ਦੇ ਕੋਲੇ ਪਹੁੰਚਾ ਕੇ ਗੁਰੂ ਦੇ ਪਿਆਰਿਓ ਆਪਣੇ ਪੁੰਨ ਬਣਾ ਕੇ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਆਪਣਾ ਖਾਤਾ ਘੁਲਾਓ। ਸਾਧ ਸੰਗਤ ਜੀ, ਆਪਣੇ ਪੁੰਨ ਜਮ੍ਹਾਂ ਕਰਾਵੋ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਪੁੰਨਾਂ ਦੇ ਨਾਲ ਸਾਧ ਸੰਗਤ ਜੀ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ, ਇੱਥੇ ਹੀ ਸਮਾਪਤੀ ਕਰਦੇ ਹਾਂ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।